ਪੰਜਾਬ ਸਰਕਾਰ 2 ਅਕਤੂਬਰ ਤੋਂ ਪੰਜਾਬ ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ ਚ ਪੈਸੇ ਨਾ ਹੋਣ ਦੀ ਹਾਲਤ ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। 10 ਲੱਖ ਰੁਪਇਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ। ਹਰ ਪਰਿਵਾਰ ਕੋਈ ਫਾਰਮ ਨਹੀਂ ਭਰਨਾ ਕੋਈ ਨੀਲਾ ਕਾਰਡ ਪੀਲਾ ਕਾਰਡ ਹਰਾ ਕਾਰਡ ਨਹੀਂ ਬਸ ਆਧਾਰ ਕਾਰਡ ਤੇ ਬੋਟ ਕਾਰਡ ਚਾਹੀਦਾ ਤੁਹਾਡਾ ਹੈਲਥ ਕਾਰਡ ਬਣ ਜੂਏ ਜੀ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਤੇ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ ਇਲਾਜ ਕਰਾ ਕੇ ਕਰਿਆ ਆ ਜੋ ਬਾਕੀ ਸਾਰਾ ਖਾਬ ਜਿਹੜਾ ਹੈ ਪੰਜਾਬ ਸਰਕਾਰ ਕਰੂਗੀ ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਨਾਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ ਲੇਬਰ ਚੇਅਰਮੈਨ ਪੰਜਾਬ શ્રી ਦਰਸ਼ਨਲਾਲ ਜੀ ਖੰਨਾ ਮੰਡੀ ਇਹ ਜਿਹੜੀ ਸਾਡੀ ਮਜ਼ਦੂਰਾਂ ਦੀ ਮੰਗਤੀ ਹੈ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਸੀ ਇਹ ਜਿਵੇਂ ਰੋਸ਼ਿਆ ਜੀ ਨੇ ਦੱਸਿਆ ਕਾਫੀ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਮੁੱਖ ਮੰਤਰੀ ਪੰਜਾਬ ਸਾਹਿਬ ਭਵਨ ਸਿੰਘ ਜੀ ਮਾਨ ਜੀ ਨੇ ਇਸ ਮਜ਼ਦੂਰਾਂ ਦੀ ਜਿਹੜੀ ਲੰਕਦੀ ਇਹ ਮੰਗ ਚੱਲੀ ਆਈ ਇਹਨਾਂ ਨੇ ਗੌਰ ਕੀਤਾ ਇਹਦੇ ਵਿਚਾਨਕ ਹੈ ਵਿਸ਼ੇਸ਼ ਕਰਕੇ ਮੁੱਖ ਮੰਤਰੀ ਪੰਜਾਬ ਸਾਹਿਬ ਭਵਨ ਸਿੰਘ ਮਾਨ ਜੀ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਹਾਂ ਸਮੁੱਚੇ ਪੰਜਾਬ ਵੱਲੋਂ ਔਰ ਨਾਲ ਹੀ ਚੇਅਰਮੈਨ ਬਰਸਰ ਸਾਹਿਬ ਦਾ ਵੀ ਕੋਟ ਕੋਟ ਧੰਨਵਾਦ ਕਰਨਾ ਕਿ ਉਹਨਾਂ ਨੇ ਵੀ ਇਸ ਮੰਗ ਤੇ ਸਾਡੀ ਮਜ਼ਦੂਰਾਂ ਤੇ ਬਹੁਤ ਵਜਿਆ ਗੌਰ ਕੀਤੀ ਹੈ। ਨਾਲ ਮੰਡੀ ਬੋਰਡ ਸੈਕਟਰੀ ਸਾਹਿਬ ਰਾਮਜੀਤ ਜੀ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਆਂ ਔਰ ਮੰਡੀ ਮੰਡੀ ਬੋਰਡ ਦੇ ਵਿੱਚ ਜੀਐਮ ਸਾਹਿਬ ਸੁਵਨ ਸਿੰਘ ਦਾ ਵੀ ਕੋਟ ਕੋਟ ਧੰਨਵਾਦ ਕਰਦਾ। ਮੈਂ ਸਮੁੱਚੇ ਪੰਜਾਬ ਵੱਲੋਂ ਹੀ ਮੰਡੀ ਬੋਰਡ ਦਾ ਅਤੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵਨ ਸਿੰਘ ਜੀ ਦਾ ਵੀ ਕੋਟ ਕੋਟ ਧੰਨਵਾਦ ਕਰਨਾ। ਇਹ ਜੋ ਜਿਹੜੀ ਇਹਨਾਂ ਨੇ 10% ਦੀ ਸਾਡੇ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਹੈ। ਇਸ 10% ਵਧੂਰੀ ਨਾਲ ਸਰਕਾਰਾਂ ਨੂੰ ਤਾਂ ਖੈਰ ਕੋਈ ਫਰਕ ਨਹੀਂ ਪੈਂਦਾ ਲੇਕਿਨ ਮਜ਼ਦੂਰਾਂ ਨੂੰ ਪੰਜਾਬ ਦੇ ਮਜ਼ਦੂਰਾਂ ਨੂੰ ਬਹੁਤ ਵੱਡੀ ਰਾਹਤ ਮਿਲ ਗਈ ਜਿਵੇਂ ਤੁਸੀਂ ਰੋਸ਼ਾਨ ਜੀ ਨੂੰ ਕਿਹਾ ਕਿ ਮਜ਼ਦੂਰ ਖੁਸ਼ ਨੇ ਅੱਜ ਸਮੁੱਚੇ ਪੰਜਾਬ ਦਾ ਜਿਹੜਾ ਮਜ਼ਦੂਰ ਹੈ ਨਾ ਵਾਗੋ-ਬਾਗ ਹੋਇਆ ਪਿਆ ਹਰ ਪਾਸੇ ਤੋਂ ਵਧਾਈਆਂ ਆ ਰਹੀਆਂ ਹਰ ਪਾਸੇ ਤੋਂ ਖੁਸ਼ੀਆਂ ਆ ਰਹੀਆਂ ਕਿ ਪੰਜਾਬ ਸਰਕਾਰ ਨੇ ਇਹ ਜਿਹੜੀ 10% ਮਜ਼ਦੂਰੀ ਦਾ ਵਾਅਦਾ ਕੀਤਾ ਇਹਦੇ 'ਚ ਬਹੁਤ ਵੱਡੀ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ ਜੋ ਕਿ ਪਹਿਲਾਂ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਮਜ਼ਦੂਰ ਹਰਿਆਣੇ ਚ ਜਾਣ ਲੱਗ ਪਏ ਤੇ ਹੁਣ ਆਸ ਕਰਦੇ ਆ ਕਿ ਹਰਿਆਣੇ ਚ ਮਜ਼ਦੂਰ ਘਟ ਜਾਏਗਾ ਪੰਜਾਬ ਦੇ ਵਿੱਚ ਮਜ਼ਦੂਰ ਵਧ ਜਾਏਗਾ ਕਿਉਂਕਿ ਪੰਜਾਬ ਦੀ ਲਗਭਗ ਜੋ ਮਜ਼ਦੂਰੀ ਹੈ ਹਰਿਆਣੇ ਦੇ ਬਰਾਬਰ ਹੋ ਚੁੱਕੀ ਹੈ ਥੋੜਾ ਬੋਤਾ ਫਰਕ ਹੈਗਾ ਆਣ ਵਾਲੇ ਸਮੇਂ ਚ ਅਸੀਂ ਆਸ ਕਰਦੇ ਆ ਹੁਗਮਨਦੀ ਭਗਵੰਤ ਸਿੰਘ ਜੀ ਤੋਂ ਕਿ ਆਣ ਵਾਲੇ ਸਮੇਂ ਜੋੜੇ ਵੀ ਸਾਡੀ ਮਜ਼ਦੂਰੀ ਨੂੰ ਥੋੜਾ ਬੋਤਾ ਫਰਕ ਇਹਨੂੰ ਵੀ ਪੂਰਾ ਕੀਤਾ ਜਾਵੇ ਮੈਂ ਲਾਸਟ ਵਿੱਚ ਮੁੱਖ ਮੰਤਰੀ ਪੰਜਾਬ ਦਾ ਅਨਾਜ ਮੰਡੀ ਮਜ਼ਦੂਰ ਜੁਨੀਆ ਮਤਲਬ ਪੰਜਾਬਲੋਂ ਸਮੁੱਚੇ ਪੰਜਾਬਲੋਂ ਰਕੇਸ਼ ਕੁਮਾਰ ਤੁਲੀ ਪੰਜਾਬਲੋਂ ਔਰ ਦੱਸ਼ਨ ਲਾਲ ਖੰਨਾ ਚੇਅਰਮੈਨ ਪੰਜਾਬ ਵੱਲੋਂ ਸਮੁੱਚੇ ਪੰਜਾਬ ਨੂੰ ਮੁੱਖ ਮੰਤਰੀ ਪੰਜਾਬ ਦਾ ਕੋਟ ਕੋਟ ਧੰਨਵਾਦ ਕਰਦੇ। ਇਹ ਜਿਹੜੀ ਪਹਿਲਾਂ ਮਜ਼ਦੂਰੀ ਨੂੰ ਸਾਡੇ 1.75 ਰੁਪਏ ਦੀ ਲੇਕਿਨ ਮਜ਼ਦੂਰੀ ਤਾਂ ਦੋ ਤਿੰਨ ਵਾਰੀ ਸਰਕਾਰ ਨੇ ਵਧਾਈ ਇਹਨਾਂ ਦਾ ਅਸੀਂ ਇਸ ਕਰਕੇ ਦੇਣ ਨਹੀਂ ਦੇ ਸਕਿਆ ਕਿ ਨਾ ਮਜ਼ਦੂਰਾ ਦੇ ਬਹੁਤ ਵੱਡਾ ਹੱਥ ਰੱਖਿਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡਿਆ ਜੀ ਦਾ ਬਹੁਤ ਵੱਡਾ ਰੋਲ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜੀ ਮਜ਼ਦੂਰੀ ਹੈ ਇਹਨਾਂ ਨੇ ਪਿੱਛੇ ਸਾਡਾ ਜੀਰੀ ਦੇ ਵਿੱਚ 40 ਪੈਸੇ ਪਰ ਲੋਡਿੰਗ ਦੇ ਵਿੱਚ ਵਧਾਏ ਤੇ ਫਿਰ ਕਣਕ ਦੇ ਵਿੱਚ ਇਹਨਾਂ ਨੇ 56 ਪੈਸੇ ਫੇਰ ਸਾਡੀ ਲੋਡਿੰਗ ਵਧਾ ਲਈਏ ਮਜ਼ਦੂਰੀ 'ਚ ਵਾਧਾ ਕੀਤਾ 1 ਰੁਪਿਆ 75 ਪੈਸੇ ਹੁਣ ਫੇਰ ਦੁਬਾਰਾ ਫੇਰ ਇਹਨਾਂ ਨੇ ਕੱਲ ਸਾਡੀ ਮਜ਼ਦੂਰੀ 'ਚ ਵਾਧਾ ਇਹ ਲਗਭਗ ਲੰਮ ਸਮ 3.5 ਰੁਪਏ ਕੱਟੇ ਮਜ਼ਦੂਰੀ 'ਚ ਸਮੁੱਚੇ ਪੰਜਾਬ ਦੀ ਮਜ਼ਦੂਰਾਂ ਦੀ ਮਜ਼ਦੂਰੀ 'ਚ ਵਾਧਾ ਕੀਤਾ ਲਾਸਟ ਵਿੱਚ ਸਮੁੱਚੇ ਪੰਜਾਬ ਵੱਲੋਂ ਇਹ ਮੁੱਖ ਮੰਤਰੀ ਪੰਜਾਬ government ਮੰਨਦੇ ਨਹੀਂ ਸਮੁੱਚੀ ਟੀਮ ਦਾ ਕੋਟ ਕੋਟ ਤਨਬਦ ਕਰਦੀ ਜਿਹੜੀ ਇਹ ਮੰਗ ਹੈ ਇਹ ਸਾਡੇ ਲੇਬਰ ਭਰਾਵਾਂ ਦੀ ਫਿਰ ਮਜ਼ਦੂਰਾਂ ਦੀ ਕੋਟ ਲੰਬੇ ਸਮੇਂ ਦੇ ਪਹਿਲੀ ਇਹ ਦਰਸ਼ਕਾਂ ਵਾਲਾ ਨਾਂਗੀ ਆ ਤੇ ਜੰਦੀ ਮੰਗ ਚੱਲੀ ਆ ਰਹੀ ਸੀ ਪਰ ਸ਼ਾਪਗੰਸ਼ ਮਾਨ ਜੀ ਸਰਕਾਰ ਨੇ ਇਹ ਉਹਨਾਂ ਦੀ ਕੈਪੀਟਲ ਨੇ ਇਹ ਨਾਲੇ ਚੇਅਰਮੈਨ ਸਰ ਮੱਤਸਾਬ ਨੇ ਇਹ ਸ਼ਰਾਬਸ਼ਵਰਾ ਕਰਕੇ ਜੋ ਉਹਨਾਂ ਦੀ ਜੰਦੀ ਮੰਗ ਸੀ ਹਰਿਆਣੇ ਦੇ ਵਿੱਚ ਰੇਟ ਵੱਧ ਸੀ ਤੇ ਪੰਜਾਬ ਦੀ ਰੇਟ ਘਟਾਉਣ ਕਰਕੇ ਜਿੰਨੀ ਵੀ ਲੇਬਰ ਹੁੰਦੀ ਸੀ ਉਹ ਸਾਰੀ ਹਰਿਆਣੇ ਚਲੀ ਜਾਂਦੇ ਸੀ ਪੰਜਾਬ ਦੇ ਇੱਥੇ ਕਿਸਾਨ ਆੜਤੀਆ ਤੇ ਜਿਹੜੇ ਚੌਧਰੀ ਸ਼ੋਮ ਤੋਂprinciple ਇਹ ਵੱਲ ਬਹੁਤ ਤੰਗ ਸੀ ਇਸ ਕਰਕੇ ਪੰਜਾਬ ਸਰਕਾਰ ਨੇ ਕੇ ਬਹੁਤ ਵਧੀਆ ਫੈਸਲਾ ਲਿਆ ਮੈਂ ਆਰਤੀਆਂ ਵੱਲੋਂ ਮੁਨੀਮਾ ਵੱਲੋਂ ਤੇ ਆਪਣੇ ਬਜ਼ੁਰਗ ਸਾਥੀਆਂ ਵੱਲੋਂ ਸਰਦਾਰ ਭਵਨ ਸ਼੍ਰੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਹ ਜਿਹੜੇ ਰੇਟ ਪਹਿਲਾਂ 17 ਰੁਪਏ 50 ਪੈਸੇ ਰੇਟ ਸੀ ਇੱਕ ਬੈਗ ਦੇ ਕੱਟੇ ਦਾ ਉਹ ਅੱਜ ਰੇਟ 19 ਰੁਪਏ 26 ਪੈਸੇ ਹੋ ਗਿਆ ਉਹਦੇ ਲਗਭਗ 2 ਰੁਪਏ ਇਹਦਾ ਰੇਟ ਵਧ ਗਿਆ ਇਸ ਕਰਕੇ ਹੁਣ ਵੀ ਕੁਝ ਰਾਹਤ ਮਿਲਿਆ ਸਾਡੇ ਪੰਜਾਬ ਦੇ ਮਜ਼ਦੂਰ ਨੂੰ ਤੇ ਅੱਗੇ ਵਾਸਤੇ ਵੀ ਬੇਨਤੀ ਕਰਦਾ ਜਿਸ ਤਰ੍ਹਾਂ ਮਹਿੰਗਾਈ ਵਾਧੀ ਜਾਊਗੀ ਉਸ ਤਰ੍ਹਾਂ ਆਪਣਾ ਸਾਡੀ ਪੰਜਾਬ ਸਰਕਾਰ ਹੈ ਸਾਰ ਸਾਰ ਭਗਤ ਸਿੰਘ ਦੀ ਸਰਕਾਰ ਹੈ ਕਿ ਉਹ ਰੇਟ ਵਧਦੇ ਜਾ ਰਹੇ ਜਿਵੇਂ ਜਾਣਗੇ ਸਾਨੂੰ ਵਿਸ਼ਵਾਸ ਹੈ ਅੱਜ ਸਾਡਾ ਪੰਜਾਬ ਦਾ ਜਿਹੜਾ ਕਸੂਰ ਸਾਥੀ ਹੈ ਬੜਾ ਖੁਸ਼ ਹੈ ਕੱਜ ਮੇਰੇ ਕੋਲ ਸਪੈਸ਼ਲ ਤੌਰ ਤੇ ਇਹ ਆਏ ਇਹਨੇ ਵੀ ਬਹੁਤ ਟਕਰਾਇਆ ਤੇ ਮੈਂ ਵੀ ਫੇਰ ਇਹਨਾਂ ਚੌੜੀਆਂ ਦਾ ਆਪਣੇ ਬਿਲਕੁਲ ਬਹੁਤ ਟਕਰਾਇਆ ਕਿ ਉਹ ਸਰਕਾਰ ਦਾ ਧੰਨਵਾਦ ਕੀਤਾ ਜਿਮਾਰੇ ਫੇਰ ਕਰਦਾ ਅਤੇ ਆਸ ਕਰਦਾ ਕਿ ਜੇ ਜਿਹੜੇ ਸਾਥੀ ਸਾਡੇ ਪੰਡੂ ਸਾਥੀ ਨੇ ਇਹ ਪੰਜਾਬ ਸਰਕਾਰ ਦੇ ਨਾਲ ਮੋਢਿਆਂ ਮੋਢੇ ਲਾ ਕੇ ਖੜ ਗਏ ਧੰਨਵਾਦ ਆਏ ਖੁਸ਼ਦੇਸ਼ ਗੱਲ ਤੇ ਇਹਨੂੰ ਤਾਂ ਹੀ ਤੇ ਮੇਰੇ ਕੋਲ ਆਪਣਾ ਮਠਿਆਈ ਲੈ ਕੇ ਆਏ ਨੇ ਜੀ ਪ੍ਰਧਾਨ ਜੀ ਪੀ ਤੁਸੀਂ ਸਰਕਾਰ ਦੇ ਵਿੱਚੋਂ ਸਰਕਾਰ ਤੁਹਾਡੀ ਹੈ ਇਸ ਕਰਕੇ ਵੀ ਤੁਹਾਨੂੰ ਅਸੀਂ ਵਧਾਈ ਵੀ ਦੇਣ ਆਏ ਆ ਅਤੇ ਅੱਗੇ ਵਾਸਤੇ ਵੀ ਤੁਹਾਨੂੰ ਅਸੀਂ ਅਪੀਲ ਕਰਦੇ ਆ ਕਿ ਜੇ ਅੱਗੇ ਵਾਸਤੇ ਵੀ ਸਾਨੂੰ ਜੇ ਆਪਣਾ ਪੈਸਾ ਇਹ ਕਰਕੇ ਲੋਨ ਵੀ ਪੈਸੇ ਵਧਾਉਣ ਦੀ ਤਾਂ ਸਾਡੇ ਪੈਸੇ ਵਧਾਈ ਜਾਣਗੇ ਧੰਨ ਮੈਂ ਲੇਬਰ ਚੇਅਰਮੈਨ ਪੰਜਾਬ ਸ਼੍ਰੀ ਦਰਸ਼ਨਲਾਲ ਦੀ ਖੰਨਾ ਮੰਡੀ ਇਹ ਜਿਹੜੀ ਸਾਡੀ ਮਜ਼ਦੂਰਾਂ ਦੀ ਮੰਗਤੀ ਹੈ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਸੀ ਇਹ ਜਿਵੇਂ ਰੋਸ਼ਾ ਜੀ ਨੇ ਦੱਸਿਆ ਹੈ ਕਾਫੀ ਸਮੇਂ ਤੋਂ ਮੰਗ ਚੱਲਦੀ ਹੈ ਹਰੀਫ ਸਰ ਮੁੱਖ ਮੰਤਰੀ ਪੰਜਾਬ ਸਾਹਿਬ ਕੋਵਨ ਸਿੰਘ ਮਾਨ ਜੀ ਨੇ ਇਸ ਮਜੂਰਾਂ ਦੀ ਜਿਹੜੀ ਮੰਗ ਚੱਲੀ ਹੈ ਇਹ ਮੰਗ ਚੱਲੀ ਆਈ ਇਹਨਾਂ ਨੇ ਗੌਰ ਕੀਤਾ ਇਹਦੇ ਵਿਚਾਨਕ ਹੈ ਵਿਸ਼ੇਸ਼ ਕਰਕੇ ਮੁੱਖ ਮੰਤਰੀ ਪੰਜਾਬ ਸਾਹਿਬ ਕੋਵਨ ਸਿੰਘ ਮਾਨ ਜੀ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਸਮੁੱਚੇ ਪੰਜਾਬ ਵੱਲੋਂ ਔਰ ਨਾਲ ਹੀ ਚੇਅਰਮੈਨ ਬਰਸੜ ਸਾਹਿਬ ਦਾ ਵੀ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਇਸ ਮੰਗ ਤੇ ਸਾਡੀ ਮਜੂਰਾਂ ਤੇ ਬਹੁਤ ਵਜਿਆ ਗੌਰ ਕੀਤੀ ਹੈ ਨਾਲ ਮੰਡੀ ਬੋਰਡ ਸੈਕਟਰ ਸਾਹਿਬ ਰਾਮਜੀਤ ਜੀ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਆਂ ਔਰ ਮੰਡੀ ਮੰਡੀ ਬੋਰਡ ਦੇ ਵਿੱਚ ਜੀਐਮ ਸਾਹਿਬ ਸਵਨ ਸਿੰਘ ਜੀ ਦਾ ਕੋਟ ਕੋਟ ਧੰਨਵਾਦਾਂ ਮੈਂ ਸਮੁੱਚੇ ਪੰਜਾਬ ਵੱਲੋਂ ਹੀ ਮੰਡੀ ਬੋਰਡ ਦਾ ਤੇ ਮੁੱਖ ਮੰਤਰੀ ਪੰਜਾਬ ਸਹਿਪਵਨ ਸਿੰਘ ਜੀ ਮਾਨ ਦਾ ਕੋਟ ਮੋਰ ਧੰਨਵਾਦ ਕਰਨਾ ਇਹ ਜੋ ਜਿਹੜੀ ਇਹਨਾਂ ਨੇ 10% ਦੀ ਸਾਡੇ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਹੈ ਇਸ 10% ਮਜ਼ਦੂਰੀ ਨਾਲ ਸਰਕਾਰਾਂ ਨੂੰ ਤਾਂ ਖੈਰ ਕੋਈ ਫਰਕ ਨਹੀਂ ਪੈਂਦਾ ਲੇਕਿਨ ਮਜ਼ਦੂਰਾਂ ਨੂੰ ਪੰਜਾਬ ਦੇ ਮਜ਼ਦੂਰਾਂ ਨੂੰ ਬਹੁਤ ਵੱਡੀ ਰਾਹਤ ਮਿਲ ਗਈ ਜਿਵੇਂ ਤੁਸੀਂ ਰੋਸ਼ਾ ਜੀ ਨੂੰ ਕਿਹਾ ਕਿ ਮਜ਼ਦੂਰ ਖੁਸ਼ ਨੇ ਅੱਜ ਸੂਤੇ ਪੰਜਾਬ ਦਾ ਜਿਹੜਾ ਮਜ਼ਦੂਰ ਹੈ ਨਾ ਵਾਗੋ-ਬਾਗ ਹੋਇਆ ਪਿਆ ਹਰ ਪਾਸੇ ਤੋਂ ਵਧਾਈਆਂ ਆ ਰਹੀਆਂ ਹਰ ਪਾਸੇ ਤੋਂ ਖੁਸ਼ੀਆਂ ਆ ਰਹੀਆਂ ਕਿ ਪੰਜਾਬ ਸਰਕਾਰ ਨੇ ਇਹ ਜਿਹੜੀ 10% ਮਜ਼ਦੂਰੀ ਦੇ ਵਾਅਦਾ ਕੀਤਾ ਇਹਦੇ ਵਿੱਚ ਬਹੁਤ ਵੱਡੀ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ ਜੋ ਕਿ ਪਹਿਲਾਂ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਮਜ਼ਦੂਰ ਹਰਿਆਣੇ 'ਚ ਜਾਣ ਲੱਗ ਪਏ ਤੇ ਹੁਣ ਆਸ ਕਰਦੇ ਆ ਕਿ ਹਰਿਆਣੇ 'ਚ ਮਜ਼ਦੂਰ ਘੱਟ ਜਾਏਗਾ ਪੰਜਾਬ ਦੇ ਵਿੱਚ ਮਜ਼ਦੂਰ ਵੱਧ ਆਏਗਾ ਕਿਉਂਕਿ ਪੰਜਾਬ ਦੀ ਲਗਭਗ ਜੋ ਮਜ਼ਦੂਰੀ ਹੈ ਹਰਿਆਣੇ ਦੇ ਬਰਾਬਰ ਹੋ ਚੁੱਕੀ ਹੈ ਥੋੜਾ ਬੋਤਾਂ ਫਰਕ ਹੈਗਾ ਆਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੱਧਾਨ ਜੀ ਤੋਂ ਕਿ ਆਨ ਵਾਲੇ ਸਮੇਂ ਜਿਹੜੇ ਵੀ ਸਾਡੀ ਮਜ਼ਦੂਰੀ ਵੀ ਥੋੜਾ ਬਟਾ ਫਰਕ ਇਹਨੂੰ ਵੀ ਪੂਰਾ ਕੀਤਾ ਜਾਵੇ ਮੈਂ ਲਾਸਟ ਵਿੱਚ ਮੁੱਖ ਮੰਤਰੀ ਪੰਜਾਬ ਦਾ ਅਨਾਜ ਮੰਡੀ ਮਜ਼ਦੂਰ ਜੁਨੀਆਨ ਮਤਲਬ ਪੰਜਾਬ ਨੂੰ ਸਮੁੱਚੇ ਪੰਜਾਬ ਨੂੰ ਰਕੇਸ਼ ਕੁਮਾਰ ਤੁਲੀ ਪੰਜਾਬ ਨੂੰ ਔਰ ਦਰਸ਼ਨ ਲਾਲ ਖੰਨਾ ਚੇਅਰਮੈਨ ਪੰਜਾਬ ਨੂੰ ਸਮੁੱਚੇ ਪੰਜਾਬ ਨੂੰ ਮੁੱਖ ਮੰਤਰੀ ਪੰਜਾਬ ਦਾ ਕੋਟ ਕੋਟ ਧੰਨਵਾਦ ਕਰਦਾ ਇਹ ਜਿਹੜੀ ਪਹਿਲਾਂ ਮਜ਼ਦੂਰੀ ਨੂੰ ਸਾਡੇ 17 ਰੁਪਏ ਦੀ ਪਰ ਕਿਨ ਮਜ਼ਦੂਰੀ ਦਾ 2-3 ਵਾਰੀ ਸਰਕਾਰ ਨੇ ਵਧਾਈ ਇਹਨਾਂ ਦਾ ਅਸੀਂ ਇਸ ਕਰਕੇ ਦੇਣ ਨਹੀਂ ਦੇ ਸਕਾ ਕਿ ਨਾ ਮਜ਼ਦੂਰਾ ਦੇ ਬਹੁਤ ਵੱਡਾ ਹੱਥ ਰੱਖਿਆ ਇਹਦੇ ਵਿੱਚ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡਿਆ ਜੀ ਦਾ ਬਹੁਤ ਵੱਡਾ ਰੋਲ ਹੈ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜੀ ਮਜ਼ਦੂਰੀ ਹੈ ਇਹਨਾਂ ਨੇ ਪਿੱਛੇ ਸਾਡਾ ਜਿਰੀ ਦੇ ਵਿੱਚ 40 ਪੈਸੇ ਪਰ ਲੋਡਿੰਗ ਦੇ ਵਿੱਚ ਵਧਾਏ ਤੇ ਫਿਰ ਕਣਕ ਦੇ ਵਿੱਚ ਇਹਨਾਂ ਨੇ 56 ਪੈਸੇ ਫਿਰ ਸਾਡੀ ਲੋਡਿੰਗ ਵਧਾਈ ਹੈ ਮਜ਼ਦੂਰੀ 'ਚ ਵਾਧਾ ਕੀਤਾ ਆ ਇਤਰਾਫ ਰੁਪਇਆ 75 ਪੈਸੇ ਹੁਣ ਫੇਰ ਦੁਬਾਰਾ ਫੇਰ ਇਹਨਾਂ ਨੇ ਕੱਲ ਸਾਡੀ ਮਜ਼ਦੂਰੀ 'ਚ ਵਾ ਤਿੰਨ ਸਾਢੇ ਤਿੰਨ ਰੁਪਏ ਕੱਟੇ ਮਜ਼ਦੂਰੀ 'ਚ ਸੁਮੇਤੇ ਪੰਜਾਬ ਦੀ ਮਜ਼ਦੂਰਾਂ ਦੇ ਮਜ਼ਦੂਰੀ 'ਚ ਵਾਅਦਾ ਕੀਤਾ ਲਾਸਟ ਵਿੱਚ ਸੁਮੇਤੇ ਪੰਜਾਬ ਵੱਲੋਂ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨੇ ਸੁਮੇਤੇ ਟੀਮ ਦਾ ਕੋਟ ਕੋਟ ਧੰਨਵਾਦ ਕਰਦੇ